ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 7-8 ਦਿਨਾਂ ਦੀ ਮੌਸਮ ਦੀ, ਯਾਨੀ ਕਿ 20-22 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਵਾਲੇ ਪੱਖ ਤੋਂ ਕਿੰਨੇ ਕੁ ਆਸਾਰ ਰਹਿਣਗੇ, ਕਿ ਮੀਂਹ ਕਿੰਨੇ ਕੁ ਦਰਜ ਹੋ ਸਕਦੇ ਨੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਮੌਸਮ ਪੰਜਾਬ ਦਾ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। 12 ਦਸੰਬਰ ਦਾ ਅੱਜ ਦਿਨ ਹੈ ਤੇ ਆਥਣ ਦੇ ਲਗਭਗ 7 ਵਜਣ ਜਾ ਰਹੇ ਨੇ ਜੀ, ਤੇ ਦੇਖ ਸਕਦੇ ਹਾਂ ਮੌਸਮ ਸਾਫ਼ ਹੈ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦੇ ਚੁੱਕੇ ਹਾਂ ਕਿ ਮੌਸਮ ਸਾਫ਼ ਹੀ ਰਹਿਣਾ ਜੀ ਆਉਂਦੇ 3-4 ਦਿਨ। ਫਿਲਹਾਲ ਮੀਂਹ ਵਾਲੇ ਪੱਖ ਤੋਂ ਮੌਸਮ ਠੀਕ ਠਾਕ ਰਹੇਗਾ, ਪਰ ਸੀਤ ਲਹਿਰ ਦੇ ਪੱਖ ਤੋਂ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਯਾਨੀ ਕਿ ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਹਾਲੇ ਚੱਲਦਾ ਰਹੇਗਾ। ਆਉਂਦੇ ਦਿਨਾਂ ਦੇ ਦਰਮਿਆਨ ਜਿਹੜਾ ਆ ਪਾਰਾ ਹੋਰ ਹੇਠਾਂ ਜਾਏਗਾ। ਰਾਤਾਂ ਦੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੱਡੀ ਗਿਰਾਵਟ ਹੈ ਜਿਹੜੀ ਦਰਜ ਕੀਤੀ ਜਾਵੇਗੀ ਤੇ ਆਥਣ ਸਵੇਰੇ ਠੰਡਕ ਹੋਰ ਜ਼ੋਰ ਫੜੇਗੀ। ਪਾਰਾ ਹੇਠਾਂ ਜਾਣਾ ਤੈਅ ਹੈ ਜੀ, ਤੇ ਸਵੇਰੇ ਜਿਹੜਾ ਆ ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਤੇ ਸੀਤ ਲਹਿਰ ਚੱਲਦੀ ਰਹਿਣੀ ਹੈ। ਹਲਕੇ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਰੌਂਕਦੀਆਂ ਰਹਿਣੀਆਂ ਨੇ। ਤੇ ਮੀਂਹ ਵਾਲੇ ਪੱਖ ਤੋਂ ਜੇਕਰ ਹਾਲਾਤ ਦੇਖੀਏ ਤੇ 22-23 ਤਰੀਕ ਤੱਕ ਕੋਈ ਮੀਂਹ ਦੇ ਆਸਾਰ ਨਹੀਂ ਹੈ। 24-25 ਨੂੰ ਇੱਕ ਸਿਸਟਮ ਲੱਗਦਾ ਜਾ ਰਿਹਾ ਜੀ 25 ਤੋਂ ਲੈ ਕੇ 28 ਦੇ ਵਿਚਕਾਰ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਸਕਦਾ। ਫਿਲਹਾਲ ਮੌਕੇ ਤੇ ਅਪਡੇਟ ਹੈ ਜਿਹੜੀ ਉਹਦੀ ਤੁਹਾਨੂੰ ਦਿਆਂਗੇ। ਇੱਕ ਨਜ਼ਰ ਜੇਕਰ ਰਿਪੋਰਟ ਤੇ ਲਾ ਲਈਏ ਮੌਸਮ ਵਿਭਾਗ ਦੀ, ਤਾਂ ਸਕਰੀਨ ਤੇ ਦੇਖ ਸਕਦੇ ਹਾਂ ਅਗਲੇ 4 ਦਿਨਾਂ ਦੇ ਲਈ ਯੈਲੋ ਅਲਰਟ ਜਿਹੜਾ ਮੌਸਮ ਵਿਭਾਗ ਨੇ ਸੀਤ ਲਹਿਰ ਨੂੰ ਲੈ ਕੇ ਜਾਰੀ ਕਰਤੇ ਨੇ। ਪੰਜਾਬ ਹਰਿਆਣੇ ਦੇ ਵਿੱਚ ਸੀਤ ਲਹਿਰ ਜਿਹੜੀ ਆ ਕੋਲਡ ਵੇਵ ਚੱਲਦੀ ਰਹਿਣੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।